ਜੰਡਿਆਲਾ ਗੁਰੂ ਦੀ ਪੁਲਿਸ ਨੂੰ ਉਸ ਸਮੇਂ ਵੱਡੀ ਕਾਮਯਾਬੀ ਮਿਲੀ ਜਦੋਂ ਇੱਕ ਲੁੱਟਾਂ ਖੋਹਾਂ ਕਰਨ ਵਾਲੇ ਗਿਰੋਹ ਦੇ ਦੋ ਮੈਂਬਰਾਂ ਨੂੰ ਕਾਬੂ ਕੀਤਾ ਗਿਆ। ਇਸ ਮੌਕੇ ਪੁਲਿਸ ਅਧਿਕਾਰੀ ਨੇ ਮੀਡੀਆ ਨਾਲ ਗੱਲਬਾਤ ਕਰਦੇ ਹੋਏ ਕਿਹਾ ਕਿ ਇਹ ਗਰੋਹ ਜਿਹੜਾ ਲੁੱਟਾਂ ਖੋਹਾਂ ਦੀ ਵਾਰਦਾਤਾਂ ਨੂੰ ਅੰਜਾਮ ਦਿੰਦਾ ਸੀ, ਇਸ ਗਰੋਹ ਦੇ ਕੁੱਲ 8 ਮੈਂਬਰ ਸਨ, ਜਿਨ੍ਹਾਂ ਵਿੱਚੋਂ ਦੋ ਮੁੱਖ ਜਿਹੜੇ ਦੋਸ਼ੀ ਸਨ, ਉਹਨਾਂ ਨੂੰ ਕਾਬੂ ਕੀਤਾ ਗਿਆ ਹੈ, ਜਿਨ੍ਹਾਂ ਕੋਲੋਂ ਦੋ ਚੋਰੀ ਦੇ ਟਰੈਕਟਰ ਵੀ ਬਰਾਮਦ ਕੀਤੇ ਗਏ ਹਨ। ਪੁਲਿਸ ਅਧਿਕਾਰੀ ਨੇ ਦੱਸਿਆ ਕਿ ਇਹ ਵੱਖ-ਵੱਖ ਪਿੰਡਾਂ ਦੇ ਵਿੱਚ ਟਰੈਕਟਰ ਚੋਰੀਆਂ ਤੇ ਰਾਹਗੀਰਾਂ ਨੂੰ ਲੁੱਟਣ ਦੀ ਵਾਰਦਾਤ ਨੂੰ ਅੰਜਾਮ ਦਿੰਦੇ ਸੀ। ਪੁਲਿਸ ਅਧਿਕਾਰੀ ਨੇ ਦੱਸਿਆ ਕਿ ਇਹਨਾਂ ਦੇ ਬਾਕੀ ਜਿਹੜੇ 6 ਮੈਂਬਰ ਹਨ, ਇਹਨਾਂ ਕੋਲ ਹਥਿਆਰ ਵੀ ਹਨ, ਜੋ ਮੁੱਢਲੀ ਜਾਂਚ ਵਿੱਚ ਸਾਹਮਣੇ ਆਇਆ ਹੈ। ਪੁਲਿਸ ਅਧਿਕਾਰੀਆਂ ਨੇ ਦੱਸਿਆ ਕਿ ਇਹਨਾਂ ਦੇ ਖਿਲਾਫ ਪਹਿਲਾਂ ਵੀ ਵੱਖ-ਵੱਖ ਥਾਣਿਆਂ ਦੇ ਵਿੱਚ ਮਾਮਲੇ ਦਰਜ ਹਨ। ਇਹ ਭੱਠੇ ਤੇ ਲੱਗੀ ਲੇਬਰ ਨੂੰ ਬੰਦੀ ਬਣਾ ਕੇ ਇਹਨਾਂ ਵੱਲੋਂ ਚੋਰੀ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਸੀ ਤੇ ਹੋਰ ਵੀ ਕਈ ਰਾਹਗੀਰਾਂ ਨੂੰ ਪਿਸਤੌਲ ਦੀ ਨੋਕ ਤੇ ਲੁੱਟ ਦਾ ਸ਼ਿਕਾਰ ਬਣਾਇਆ ਹੈ। ਪੁਲਿਸ ਅਧਿਕਾਰੀ ਨੇ ਦੱਸਿਆ ਕਿ ਇਹਨਾਂ ਨੂੰ ਅਦਾਲਤ ਵਿੱਚ ਪੇਸ਼ ਕਰਨ ਇਹਨਾਂ ਦਾ ਰਿਮਾਂਡ ਹਾਸਲ ਕੀਤਾ ਜਾਵੇਗਾ। ਉਹਨਾਂ ਕਿਹਾ ਕਿ ਰਿਮਾਂਡ ਦੌਰਾਨ ਹੋਰ ਵੀ ਖੁਲਾਸੇ ਹੋਣ ਦੀ ਸੰਭਾਵਨਾ ਹੈ ਤੇ ਜਿਹੜੇ ਇਹਨਾਂ ਦੇ ਗਰੋਹ ਦੇ ਬਾਕੀ 6 ਮੈਂਬਰ ਹਨ, ਉਹਨਾਂ ਨੂੰ ਵੀ ਗ੍ਰਿਫਤਾਰ ਕਰਨ ਦੇ ਲਈ ਛਾਪੇਮਾਰੀ ਸ਼ੁਰੂ ਕਰ ਦਿੱਤੀ ਗਈ ਹੈ। ਜਲਦ ਹੀ ਉਹਨਾਂ ਨੂੰ ਵੀ ਕਾਬੂ ਕਰ ਲਿਆ ਜਾਵੇਗਾ। ਕੈਮਰਾਮੈਨ ਸ਼ੁਭਜਿੰਦਰ ਸਿੰਘ ਦੇ ਨਾਲ ਪੱਤਰਕਾਰ ਕਨਵਲਜੀਤ ਸਿੰਘ ਲਾਡੀ ਦੀ ਖਾਸ ਰਿਪੋਰਟ, ਜੰਡਿਆਲਾ ਗੁਰੂ।
ਸਰ, ਅੱਜ ਜਿਹੜੀ ਪ੍ਰੈਸ ਕਾਨਫਰੰਸ ਕੀਤੀ ਜਾ ਰਹੀ, ਕਾਹਦੇ ਸਬੰਧ ਚ ਕੀਤੀ ਜਾ ਰਹੀ ਹੈ?
ਇਹ ਨਾ ਪਿਛਲੇ ਇੱਕ ਹਫ਼ਤੇ ਦੇ ਵਿੱਚ ਵੱਖ-ਵੱਖ ਜ਼ਿਲ੍ਹਿਆਂ ਦੇ ਵੱਖ-ਵੱਖ ਥਾਣਿਆਂ ਦੇ ਵਿੱਚ, ਜਿਵੇਂ ਕੱਥੂ ਨੰਗਲ, ਬਿਆਸ ਤੇ ਬਟਾਲੇ ਜ਼ਿਲ੍ਹੇ ਦੇ ਵਿੱਚ ਸ਼ੇਖਵਾਂ, ਘਣੀਏ ਕੇ ਬਾਂਗਰ ਤੇ ਸ਼ੇਖਵਾਂ ਭੱਠਿਆਂ ਤੋਂ ਇੱਕ ਗੈਂਗ ਵਾ, ਭੱਠਿਆਂ ਤੋਂ ਲੇਬਰ ਨੂੰ ਬੰਦੀ ਬਣਾ ਕੇ ਉੱਥੋਂ ਟਰੈਕਟਰ, ਹਥਿਆਰਾਂ ਦੀ ਨੋਕ ਤੇ ਟਰੈਕਟਰ ਤੇ ਵਹੀਕਲ ਤੇ ਮੋਟਰਸਾਈਕਲ ਵਗੈਰਾ ਖੋਹਾਂ ਕਰਦੇ ਸੀ, ਰਾਹਗੀਰਾਂ ਕੋਲੋਂ ਵੀ ਇਹ ਖੋਹਦੇ ਸੀ। ਉਹ ਇਨਫੋਰਮੇਸ਼ਨ ਮਿਲਣ ਤੇ ਅੱਜ ਇਹ ਗਰੋਹ ਦੇ 8 ਮੈਂਬਰ ਨੇ ਕੁੱਲ, ਜਿਨ੍ਹਾਂ ਦਾ ਮੇਨ ਸਰਗਨਾ ਜੁਗਰਾਜ ਸਿੰਘ ਜੱਗਾ ਵਾ, ਪਿੰਡ ਧੀਰੇਕੋਟ ਦਾ। ਉਹਨਾਂ ਦੇ ਵਿੱਚੋਂ ਦੋ, ਕੁਲਦੀਪ ਸਿੰਘ ਕੀਪਾ ਤੇ ਪਾਰਸਦੀਪ ਗਹਿਰੀ ਮੰਡੀ, ਇਹ ਦੋ ਫੜੇ ਗਏ ਨੇ। ਇਹਨਾਂ ਦੇ ਕੋਲੋਂ ਦੋ ਟਰੈਕਟਰ, ਇੱਕ ਸੋਨਾਲੀਕਾ ਜਿਹੜਾ ਘਣੀਏ ਕੇ ਬਾਂਗਰ ਥਾਣੇ ਤੋਂ ਇਹਨਾਂ ਨੇ ਭੱਠੇ ਤੋਂ ਖੋਹ ਕੀਤਾ ਸੀ ਗਨ ਪੁਆਇੰਟ ਤੇ, ਤੇ ਇੱਕ ਟਰੈਕਟਰ ਹੋਰ ਸਵਰਾਜ, ਦੋ ਟਰੈਕਟਰ ਬਰਾਮਦ ਹੋ ਚੁੱਕੇ ਨੇ ਤੇ ਦੋ ਇਹਨਾਂ 'ਚ ਮੁਲਜ਼ਮ ਜਿਹੜੇ ਫੜੇ ਜਾ ਚੁੱਕੇ ਆ। ਬਾਕੀ 6 ਬਾਕੀ ਨੇ। ਸਾਡੀਆਂ ਪੁਲਿਸ ਟੀਮਾਂ ਲੱਗੀਆਂ ਹੋਈਆਂ ਜੀ, ਜਿਹੜੀਆਂ ਰਾਹਗੀਰਾਂ ਨੂੰ ਲੁੱਟਦੇ ਨੇ ਜਾਂ ਭੱਠੇ ਲੁੱਟਦੇ ਨੇ ਗਨ ਪੁਆਇੰਟਾਂ ਤੇ ਦਹਿਸ਼ਤ ਪਾ ਕੇ, ਉਹ ਬਾਕੀਆਂ ਨੂੰ ਵੀ ਜਲਦ ਗ੍ਰਿਫਤਾਰ ਕਰਕੇ ਤੇ ਕਾਰਵਾਈ ਕੀਤੀ ਜਾਵੇਗੀ।
ਕੱਥੂ ਨੰਗਲ ਵਿੱਚ ਵੀ 50,000 ਦੀ ਲੁੱਟ ਹੋਈ, ਉਹ ਵੀ ਇਹਨਾਂ ਦਾ?
ਇਹ ਉਹੀ ਗੈਂਗ ਆ ਜੀ। ਇਹਨਾਂ ਅੱਠਾਂ ਬੰਦਿਆਂ ਨੇ ਪਹਿਲਾਂ ਘਣੀਏ ਕੇ ਬਾਂਗਰ ਪਿੰਡ ਸ਼ੇਖਵਾਂ ਤੋਂ ਟਰੈਕਟਰ ਸੋਨਾਲੀਕਾ ਲੁੱਟਿਆ, ਜਿਹੜਾ ਅੱਜ ਬਰਾਮਦ ਕੀਤਾ ਸਾਡੀ ਪੁਲਿਸ ਟੀਮਾਂ ਨੇ। ਤੇ ਬਾਅਦ ਚ ਕੱਥੂ ਨੰਗਲ ਏਰੀਏ ਚੋਂ ਹਰੀਆ ਪਿੰਡ ਚੋਂ ਵਾਪਸ ਆਉਂਦਿਆਂ ਇਹਨਾਂ ਨੇ 45,000 ਦੀ ਖੋਹ, ਮੋਟਰਸਾਈਕਲ ਤੇ ਮੋਬਾਈਲ ਰਾਹਗੀਰਾਂ ਕੋਲੋਂ ਲੁੱਟੇ। ਉਸ ਤੋਂ ਬਾਅਦ ਬਿਆਸ, ਸਠਿਆਲਾ ਤੇ ਬਲਸਰਾਂ ਦੇ ਵਿੱਚ ਭੱਠਾ ਜੀ, ਉੱਥੇ ਲੇਬਰ ਨੂੰ ਬੰਦੀ ਬਣਾ ਕੇ ਉਹਨਾਂ ਕੋਲੋਂ ਵੀ 8-9 ਬੈਟਰੀਆਂ ਇਹਨਾਂ ਨੇ ਉੱਥੋਂ ਲੁੱਟ ਕੀਤੀ। ਇਹ ਗਰੋਹ ਦੇ ਦੋ ਮੈਂਬਰ ਫੜੇ ਗਏ ਜੀ। ਗਰੋਹ ਜਿਹੜਾ ਉਹ ਸਾਹਮਣੇ ਆ ਚੁੱਕਾ। ਪਹਿਲੋਂ ਅਨਬਲਾਈਂਡ ਕੇਸ ਸੀਗੇ ਜੀ, ਕੇਸ ਟ੍ਰੇਸ ਹੋ ਚੁੱਕੇ ਨੇ ਸਾਰੇ ਤਿੰਨਾਂ ਦੋਵਾਂ ਜ਼ਿਲ੍ਹਿਆਂ ਦੇ ਤੇ ਦੋ ਬੰਦੇ ਫੜੇ ਜਾ ਚੁੱਕੇ, ਬਾਕੀ ਬਹੁਤ ਜਲਦ ਅਸੀਂ ਗ੍ਰਿਫਤਾਰ ਕਰ ਰਹੇ ਹਾਂ।
ਇਹਨਾਂ ਕੋਲ ਹਥਿਆਰ ਵੀ ਕੋਈ ਬਰਾਮਦੀ ਹੋਈ?
ਹਥਿਆਰ ਬਰਾਮਦ ਇਹਨਾਂ ਦੋਵਾਂ ਕੋਲ ਨਹੀਂ, ਜਿਹੜੇ ਬਾਕੀ 6 ਨੇ ਉਹਨਾਂ ਕੋਲ ਭਗੌੜੇ ਨੇ, ਭੱਜੇ ਹੋਏ ਆ, ਟੀਮਾਂ ਲੱਗੀਆਂ, ਉਹਨਾਂ ਕੋਲ ਹਥਿਆਰ ਨੇ ਜੀ। ਇਹਨਾਂ ਕੋਲ ਇੱਕ 315 ਬੋਰ ਰਾਈਫਲ ਆ, ਦੋ ਪਿਸਤੌਲ ਨੇ ਜੀ। ਬਹੁਤ ਜਲਦ ਬਾਕੀ ਵੀ ਗ੍ਰਿਫਤਾਰ ਕੀਤੇ ਜਾਣਗੇ।
ਮੁੱਢਲੀ ਤਫਤੀਸ਼ ਕੀ ਸਾਹਮਣੇ ਆਈ?
ਤਫਤੀਸ਼ ਇਹੀ ਹੈ ਜੀ, ਇਹਨਾਂ ਨੇ ਗਰੋਹ ਬਣਾਇਆ ਹੋਇਆ ਵਾ। ਇਹ ਭੱਠਿਆਂ ਵਗੈਰਾ ਦੇ ਲੇਬਰ ਨਾਲ ਮਿਕਸ ਅਪ ਹੋ ਕੇ ਲੁੱਟ ਖੋਹ ਕਰਦੇ ਆ ਤੇ ਉਸ ਤੋਂ ਇਲਾਵਾ ਰਾਹਗੀਰਾਂ ਨੂੰ ਲੁੱਟਦੇ ਆ ਜੀ, ਤੇ ਜਲਦੀ ਹੀ ਇਹਦਾ ਪਰਦਾਫਾਸ਼ ਹੀ ਕਰ ਦਿੱਤਾ ਗਿਆ। ਬਾਕੀ ਵੀ ਜਿਹੜੇ ਰਹਿੰਦੇ ਜਲਦੀ ਉਹਨਾਂ ਨੂੰ ਗ੍ਰਿਫਤਾਰ ਕਰਾਂਗੇ।
ਇਹ ਕ੍ਰਿਮੀਨਲ ਆ ਜੀ?
ਹਾਂਜੀ, ਇਹਨਾਂ ਦਾ ਕ੍ਰਿਮੀਨਲ ਪਿਛੋਕੜ ਸਾਰਿਆਂ ਦਾ ਦੇਖਿਆ ਗਿਆ। ਜਿਹੜਾ ਜੁਗਰਾਜ ਜੱਗਾ, ਇਹਦੇ ਤੇ ਵੀ ਪਹਿਲਾਂ 8 ਪਰਚੇ ਦਰਜ ਨੇ, ਬਾਕੀਆਂ ਦੇ ਵੀ ਅਸੀਂ ਪਿਛੋਕੜ ਜਿਹੜਾ ਜਾਂਚ ਰਹੇ ਜੀ।
ਕੋਈ ਨਸ਼ੇ ਨਾਲ ਸੰਬੰਧੀ ਹੈਗਾ ਨਾ?
ਨਹੀਂ, ਨਸ਼ੇ ਨਾਲ ਇਹ ਤੱਕ ਨਹੀਂ, ਬਾਕੀ ਇਨਵੈਸਟੀਗੇਸ਼ਨ ਚ ਅੱਗੇ ਜਿਹੜੀ ਗੱਲ ਆਊ ਆਪਾਂ ਦੇਖਾਂਗੇ।
ਠੀਕ ਹੈ।
Thank you.